ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਆਪਾਂ ਕਟਿੰਗ ਕਰਨੀ ਦੱਸਦੇ ਆ ਤੁਹਾਨੂੰ, ਜਿਹੜਾ ਤੋਲ ਵਾਲਾ ਕੱਪੜਾ ਨਹੀਂ ਹੁੰਦਾ, ਕੁੜਤਿਆਂ ਵਾਲਾ ਗਰਮ ਕੱਪੜਾ ਵੂਲਨ ਦਾ, ਉਹਦੀ ਕਟਿੰਗ ਕਰਨੀ ਦੱਸਾਂਗੇ ਵੀ ਕਿਸ ਤਰ੍ਹਾਂ ਕਰਨੀ ਹੈ। ਇਹ ਕੱਪੜਾ ਜਿਹੜਾ ਹੈ ਇਸ ਤਰ੍ਹਾਂ ਵਾਰ ਹੁੰਦਾ, ਇਹਦਾ ਗੋਲ ਹੁੰਦਾ ਦੋਨੇ ਸਾਈਡਾਂ ਤੋਂ, ਕਿਸੇ ਪਾਸੇ ਵੀ ਕੱਟ ਨਹੀਂ ਹੁੰਦਾ, ਗੋਲ ਹੁੰਦਾ। ਲੰਬਾਈ ਇਹਦੀ ਇਸ ਤਰ੍ਹਾਂ ਹੁੰਦੀ ਹੈ। ਕਈ ਵਾਰੀ ਕੋਈ ਬਾਰਡਰ ਵਾਲੇ ਵੀ ਹੁੰਦੇ ਆ, ਡਿਜ਼ਾਈਨ ਵਾਲੇ ਵੀ ਹੁੰਦੇ ਆ, ਗਲਾ ਵੀ ਬਣਿਆ ਹੁੰਦਾ। ਤੇ ਇਹ ਆਪਣਾ ਹੈਗਾ ਸਿੰਪਲ, ਜਿਵੇਂ ਇਸ ਤਰ੍ਹਾਂ ਲਾਈਨਾਂ ਬਣੀਆਂ ਤੇ ਆ ਵਿੱਚ ਡੱਬੀਆਂ ਜਿਹੀਆਂ ਬਣੀਆਂ ਹੋਈਆਂ, ਤੇ ਪਰ ਕੱਪੜੇ ਦਾ ਵਾਰ ਵਗੈਰਾ ਉਵੇਂ ਹੀ ਆ। ਜੇ ਬਾਰਡਰ ਵਾਲਾ ਹੋਵੇ ਤਾਂ ਉਹਦੇ ਹਿਸਾਬ ਨਾਲ ਕਟਿੰਗ ਹੁੰਦੀ ਹੈ। ਇਹਦੇ ਬਸ ਇੱਥੇ ਇੱਕ ਸਾਈਡ ਤੇ ਆਹ ਵਾਲਾ ਜੋੜ ਜੀ ਦਾ ਨਿਸ਼ਾਨ ਹੁੰਦਾ, ਇਹ ਤੋਂ ਆਪਾਂ ਕਟਿੰਗ ਕਰਾਂਗੇ। ਜਿਹੜੀਆਂ ਬਾਹਾਂ ਇਹਦੇ ਸਾਈਡ ਤੋਂ ਹੀ ਲਹਿੰਦੀਆਂ, ਅੱਗੋਂ ਨਹੀਂ ਹੁੰਦੀਆਂ, ਬਾਹਾਂ ਦਾ ਕੱਪੜਾ ਜ਼ਿਆਦਾ ਨਹੀਂ ਹੁੰਦਾ। ਇਸ ਤਰ੍ਹਾਂ ਆਪਾਂ ਇਹਨੂੰ ਤੁਹਾਨੂੰ ਪਹਿਲਾਂ ਆਪਾਂ ਨਾਪ ਕੇ ਦੱਸ ਦਾਂਗੇ। ਉਹ ਲੰਬਾਈ ਵਾਲਾ ਪਾਸਾ ਤਾਂ ਉਧਰਲੀ ਸਾਈਡ ਰਹਿ ਗਿਆ, ਆਹ ਆਪਣਾ ਹੈਗਾ ਚੌੜਾਈ ਵਾਲਾ ਪਾਸਾ। ਜਿਵੇਂ ਆਪਾਂ ਨੇ ਕਮੀਜ਼ ਦਾ ਘੇਰਾ ਹੈਗਾ ਜੀ ਤੇਈ, ਤੇਈ ਦੇ ਵਿੱਚ ਆਪਾਂ ਤਿੰਨ ਇੰਚ ਪਲੱਸ ਕਰਕੇ ਛੱਬੀ ਇੰਚ ਰੱਖਾਂਗੇ। ਇੱਥੇ ਛੱਬੀ ਹੋ ਗਿਆ। ਜਿਹੜਾ ਆ ਆਪਣਾ ਹੈਗਾ ਇਹਦੇ ਵਿੱਚੋਂ ਬਾਂਹ ਬਚੂਗੀ, ਬਾਂਹ ਇਹਦੇ ਵਿੱਚੋਂ ਆ, ਇਹਦੇ ਚੋਂ ਬਾਂਹ ਲਊਗੀ। ਆਹ ਆਪਾਂ ਗੋਲ ਹੀ ਰੱਖਣਾ, ਇਹਨੂੰ ਕੱਟਣਾ ਨਹੀਂਗਾ। ਵੀ ਇਸ ਤਰ੍ਹਾਂ ਨਹੀਂ ਕਰਨਾ ਵੀ ਇੱਧਰੋਂ ਵੀ ਕੱਟ ਲਿਆ, ਉੱਧਰੋਂ ਵੀ ਕੱਟ ਲਿਆ, ਚਾਰ ਪੀਸ ਕਰ ਲਈਏ ਕਿਤੇ ਆਪਾਂ, ਦੋ ਪੀਸ ਕਰ ਲਈਏ, ਸੌਰੀ ਜੀ। ਇਹਨੂੰ ਆਪਾਂ ਹੁਣ ਇੱਥੋਂ ਕਟਿੰਗ ਕਰ ਲਾਂਗੇ। ਇਸ ਤਰ੍ਹਾਂ ਰੱਖ ਕੇ ਨਾ ਇੱਥੋਂ ਧਿਆਨ ਨਾਲ ਕਟਿੰਗ ਕਰ ਲਾਂਗੇ, ਦੇਖ ਕੇ ਵੀ ਜਿਹੜੇ ਪਾਸੇ ਆਪਣਾ ਜੋ ਆਹ ਲਾਈਨ ਜੀ ਬਣੀ ਹੈ, ਨਿਸ਼ਾਨ ਬਣਿਆ ਜੋੜ ਦਾ, ਉੱਥੋਂ ਕਟਿੰਗ ਕਰਨਾ, ਦੂਸਰੇ ਪਾਸਿਓਂ ਨਹੀਂ। ਜੇ ਬਾਰਡਰ ਵਾਲਾ ਬਾਰਡਰ ਦੇ ਹਿਸਾਬ ਨਾਲ ਕਟਿੰਗ ਕਰਨੀ ਉਹਦੀ। ਕਈ ਵਾਰੀ ਆਪਾਂ ਨਾ ਕਟਿੰਗ ਕਰਨ ਲੱਗ ਜਾਂਦੇ ਹਾਂ ਤੇ ਬਾਂਹ ਵਗੈਰਾ ਦਾ ਕੱਪੜਾ ਘੱਟ ਜਾਂਦਾ, ਕਿੰਨ ਕਿਸੇ ਕੱਪੜੇ ਦਾ ਇਸ ਦਾ ਵਾਰ ਜ਼ਿਆਦਾ ਹੁੰਦਾ, ਕਿਸੇ ਦਾ ਘੱਟ ਹੁੰਦਾ। ਠੀਕ ਹੈ, ਇਹਨੂੰ ਆਪਾਂ ਕਟਿੰਗ ਕਰ ਲਿਆ। ਹੁਣ ਕਟਿੰਗ ਕਰਕੇ ਵੀ ਆਪਾਂ ਇਹਨੂੰ ਇਸ ਤਰੀਕੇ ਨਾਲ ਹੀ ਰੱਖਾਂਗੇ। ਤੁਸੀਂ ਇੱਕ ਇੱਕ ਕਰਕੇ ਵੀ ਕਟਿੰਗ ਕਰ ਸਕਦੇ ਹੋ ਤੇ ਇਕੱਠਾ ਵੀ ਕਟਿੰਗ ਕਰ ਸਕ ਕਰ ਸਕਦੇ ਹੋ। ਆਪਾਂ ਇਹਨੂੰ ਕੱਲਾ ਕੱਲਾ ਕਰ ਲੈਂਦੇ ਹਾਂ। ਇੱਥੋਂ ਆਪਾਂ ਨਾ ਇਹਨੂੰ ਹੁਣ ਲੰਬਾਈ ਇਸ ਤਰ੍ਹਾਂ ਤਰੀਕੇ ਨਾਲ, ਲੰਬਾਈ ਆਪਾਂ ਬਾਅਦ ਚ ਰੱਖਾਂਗੇ, ਪਹਿਲਾਂ ਆਪਾਂ ਚੌੜਾਈ ਦੱਸ ਦਿੰਨੇ ਤੁਹਾਨੂੰ। ਚੌੜਾਈ ਜੀ ਤੇਈ ਇੰਚ ਆਪਾਂ ਘੇਰਾ ਤਿਆਰ ਰੱਖਣਾ, ਛੱਬੀ ਤੋਂ ਵੀ ਭਾਵੇਂ ਵੱਧ ਰੱਖ ਲਓ ਤੁਸੀਂ, ਕੱਪੜਾ ਵਾਧੂ ਆਪਣਾ। ਇੱਥੇ ਆਪਾਂ ਨਿਸ਼ਾਨ ਲਾ ਲਿਆ।
ਇੱਥੇ ਆਪਣਾ ਨਿਸ਼ਾਨ ਲਾ ਲਿਆ, ਨਿਸ਼ਾਨ ਤੋਂ ਆਪਾਂ ਇਸ ਤਰ੍ਹਾਂ ਕਟਿੰਗ ਕਰ ਦਿੰਦੇ ਇਹਦੇ ਨਾਲ ਨਾਲ। ਇਹ ਤਾਂ ਆਹ ਲਾਈਨਾਂ ਬਣੀਆਂ ਹੋਈਆਂ, ਲਾਈਨਾਂ ਦੇ ਹਿਸਾਬ ਨਾਲ ਆਪਾਂ ਕਟਿੰਗ ਕਰ ਲਾਂਗੇ। ਜੇ ਨਹੀਂ ਲਾਈਨਾਂ ਬਣੀਆਂ ਨਾ, ਤਾਂ ਤੁਸੀਂ ਧਿਆਨ ਨਾਲ ਨਿਸ਼ਾਨ ਲਾ ਕੇ ਫੇਰ ਕਟਿੰਗ ਕਰਨੀ। ਠੀਕ ਆ, ਇੱਕ ਪੀਸ ਹੋ ਗਿਆ ਆਪਣਾ। ਹੁਣ ਆਪਾਂ ਇੱਥੋਂ ਨਿਸ਼ਾਨ ਲਾ ਕੇ ਦੂਸਰਾ ਪੀਸ ਕਰ ਲਾਂਗੇ ਕਟਿੰਗ। ਇੱਥੋਂ ਤੇਈ ਘੇਰਾ ਸੀ ਆਪਣਾ, ਆਪਾਂ ਰੱਖਾਂਗੇ ਸਾਢੇ ਛੱਬੀ, ਸਾਢੇ ਤਿੰਨ ਇੰਚ ਮਾਰਜਨ ਰੱਖ ਲਾਂਗੇ। ਆ ਦੇਖੋ, ਇਸ ਨਿਸ਼ਾਨ ਤੋਂ ਕਟਿੰਗ ਕਰਾਂਗੇ ਆਪਾਂ, ਆ ਨੀਲੇ ਵਾਲੀ ਲਾਈਨ ਤੋਂ। ਠੀਕ ਹੈ, ਕਟਿੰਗ। ਆ ਆਪਣਾ ਬਾਹਾਂ ਦਾ ਕੱਪੜਾ ਆ ਗਿਆ, ਇਹਨੂੰ ਸਾਈਡ ਤੇ ਕਰ ਦਾਂਗੇ, ਇਹਨੂੰ ਆਪਾਂ ਦੂਹਰਾ ਕਰ ਲਾਂਗੇ। ਇਹਨੂੰ ਤੁਸੀਂ ਪੁੱਠਾ ਵੀ ਦੂਹਰਾ ਕਰ ਸਕਦੇ ਹੋ, ਸਿੱਧਾ ਵੀ ਕਰ ਸਕਦੇ ਹੋ। ਆਪਾਂ ਪਰ ਸਿੱਧਾ ਰੱਖਾਂਗੇ ਇੱਕ ਵਾਰੀ ਤੁਹਾਨੂੰ ਦਿਖਾਉਣ ਵਾਸਤੇ, ਕਿ ਜੇ ਮੈਂ ਪੁੱਠੇ ਦੀ ਕਟਿੰਗ ਕਰੀ, ਪੁੱਠੇ ਤੇ ਨਿਸ਼ਾਨ ਲੱਗੇ ਆ ਜਿਹੜੇ ਦਿਸਣੇ ਨਹੀਂਗੇ। ਇਸ ਤਰ੍ਹਾਂ ਇਹਨੂੰ ਦੂਹਰਾ ਕਰ ਲਾਂਗੇ, ਜਿਵੇਂ ਆਪਾਂ ਆਮ ਕਮੀਜ਼ ਕਰਦੇ ਹੁੰਦੇ ਆ ਦੂਹਰਾ। ਇਸ ਤਰ੍ਹਾਂ ਨਾ ਆਪਾਂ ਦੋਨੇ ਪੱਲਿਆਂ ਨੂੰ ਦੂਹਰਾ ਮੋੜ ਕੇ ਰੱਖ ਲਿਆ। ਬੰਦ ਵਾਲੀ ਸਾਈਡ ਉਧਰਲੇ ਪਾਸੇ ਆ, ਖੁੱਲ੍ਹੇ ਵਾਲੇ ਪਾਸੇ ਦੋਨੇ ਮੇਰੇ ਅੰਨੀ ਹੈ। ਜਿਵੇਂ ਆਪਾਂ ਆਮ ਕਮੀਜ਼ ਦੀ ਕਟਿੰਗ ਕਰਦੇ ਹਾਂ, ਉਸ ਤਰ੍ਹਾਂ ਤੈਅ ਲਾ ਕੇ ਰੱਖ ਲਿਆ ਜੀ। ਲੰਬਾਈ ਸਾਰੀ ਵਿੱਚ ਨਹੀਂ ਆਉਂਦੀ ਕੈਮਰੇ ਦੇ, ਤੇ ਮੈਂ ਤੁਹਾਨੂੰ ਉੱਪਰੋਂ ਨਿਸ਼ਾਨ ਲਾ ਕੇ ਦੱਸ ਦੂੰਗੀ। ਇਹਦੀ ਲੰਬਾਈ ਆਪਾਂ ਚੁਤਾਲੀ ਤਿਆਰ ਕਰਨੀ ਹੈ, ਚੁਤਾਲੀ ਪੂਰੀ ਪੂਰੀ ਰਹੂਗੀ ਚੁਤਾਲੀ। ਇਹਦੇ ਵਿੱਚ ਪਲੋਈਆਂ ਵਗੈਰਾ ਨਹੀਂ ਪੈਂਦੀਆਂ ਹੁੰਦੀਆਂ। ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਮੋਢੇ ਦੀਆਂ ਕਾਟਾਂ ਪਾਉਣੀਆਂ। ਆ ਥੋੜ੍ਹਾ ਜਿਹਾ ਕੱਪੜਾ ਆਪਾਂ ਉੱਤੇ ਇਸ ਤਰ੍ਹਾਂ ਛੱਡ ਦਾਂਗੇ, ਕਿਉਂਕਿ ਇਹਦੀ ਜਿਹੜੀ ਵਾਧ ਘਾਟ ਜੀ ਹੋਈ ਨਾ, ਇਹ ਆਪਾਂ ਕੱਢਾਂਗੇ। ਆ ਦੇਖੋ, ਇੰਨਾ ਕੁ ਹੈਗਾ। ਤੇ ਇਹਦਾ ਤੀਰਾ ਰੱਖਾਂਗੇ ਆਪਾਂ ਸਾਢੇ ਛੇ। ਇਹਦੇ 'ਚ ਪਲੋਈਆਂ ਨਹੀਂ ਪੈਂਦੀਆਂ। ਗਲਾ ਵੀ ਇਹਦਾ ਹੋਰ ਤਰ੍ਹਾਂ ਦਾ ਬਣੂਗਾ, ਉਹ ਮੈਂ ਤੁਹਾਨੂੰ ਦੱਸੂੰਗੀ ਗਲਾ ਕਿਸ ਤਰ੍ਹਾਂ ਬਣੂਗਾ ਇਹਦਾ। ਇੱਥੋਂ ਲਾ ਲਿਆ ਆਪਾਂ ਸੱਤ ਤੇ ਨਿਸ਼ਾਨ, ਇੱਥੋਂ ਲਾ ਲਿਆ ਸਾਢੇ ਛੇ ਤੇ। ਜਿਹੜਾ ਆਪਾਂ ਆਮ ਆ ਜਿਹੜੀ ਕਾਟ ਇੱਥੋਂ ਡੂੰਘੀ ਪਾਉਣੀ ਆ, ਇਹਦੀ ਆਪਾਂ ਕਾਟ ਨਹੀਂ ਡੂੰਘੀ ਪਾਉਂਦੇ। ਇੱਥੋਂ ਸਾਢੇ ਸੱਤ ਤੋਂ ਜੀ ਸਾਢੇ ਤਿੰਨ ਦਾ ਅੱਧ ਕਰਕੇ, ਇੱਥੋਂ ਇਹਦਾ ਅੱਧ ਕਰਕੇ ਛੇ ਦਾ ਤਿੰਨ, ਇਸ ਤਰ੍ਹਾਂ ਬਸ ਆਪਾਂ ਕਾਟ ਪਾ ਦੇਣੀ, ਕਿਉਂਕਿ ਇਹ ਕੱਪੜਾ ਜਿਹੜਾ ਗਰਮ ਕੱਪੜਾ ਹੁੰਦਾ, ਇਹ ਵਧਣ ਵਾਲਾ ਹੁੰਦਾ, ਇਹਦੇ 'ਚ ਜ਼ਿਆਦਾ ਫਿਟਿੰਗ ਨਹੀਂ ਪੈਂਦੀ। ਜੇ ਤੁਸੀਂ ਪਾਉਣੀ ਚਾਹੁੰਦੇ ਹੋ ਪਾ ਵੀ ਸਕਦੇ ਹੋ, ਪਰ ਨਹੀਂ ਜੀ, ਮੈਂ ਨਹੀਂ ਪਾਉਂਦੀ ਇਹਦੇ 'ਚ ਜ਼ਿਆਦਾ ਫਿਟਿੰਗ।
ਤੇ ਇਹਦੇ ਵਿੱਚ ਆਪਣੀ ਲੰਬਾਈ ਆ, ਸੌਰੀ ਜੀ, ਫਿਟਿੰਗ ਹੈਗੀ ਇੱਕੀ, ਇੱਕੀ ਤੇ ਇਹ 'ਚ ਪਲੋਈਆਂ ਨਹੀਂ ਪੈਣੀਆਂ, ਸਾਢੇ ਦਸ ਤੇ ਨਿਸ਼ਾਨੀ ਲਾਵਾਂਗੇ ਆਪਾਂ। ਇਸ ਤਰ੍ਹਾਂ ਇੱਥੋਂ ਤੁਸੀਂ ਇਹਦੀ ਫਿਟਿੰਗ ਹੈਗੀ ਉੱਨੀ ਤੇ ਆਪਾਂ ਸਾਢੇ ਨੌ ਤੇ ਨਿਸ਼ਾਨੀ ਲਾ ਲਾਂਗੇ। ਇੱਥੋਂ ਤੁਸੀਂ ਸਾਢੇ ਛੇ ਤੇ ਕਰਨਾ, ਮਤਲਬ ਕਿ ਅੱਧਾ ਇੰਚ ਛੱਡ ਕੇ ਇੱਥੇ ਸਾਢੇ ਛੇ ਤੇ ਫਿਟਿੰਗ ਆ ਜਿਹੜੀ ਇੱਥੇ ਸਾਢੇ ਨੌ ਤੇ ਇਸ ਤਰ੍ਹਾਂ ਪਾਉਣੀ। ਠੀਕ ਹੈ, ਇੱਧਰੋਂ ਚਾਕ ਵੀ ਦੱਸ ਦਿੰਦੀ ਤੁਹਾਨੂੰ, ਪੰਦਰਾਂ ਤੇ ਆਪਾਂ ਕੱਢਣੇ ਆ। ਹਿੱਪ ਹੈਗੀ ਆਪਣੀ ਤੇਈ ਇੱਥੋਂ। ਇਸ ਤਰੀਕੇ ਨਾਲ ਆਪਣੀ ਇਹਦੀ ਜਿਹੜੀ ਫਿਟਿੰਗ ਦੇ ਨਿਸ਼ਾਨ ਆ ਲੱਗ ਜਾਣਗੇ। ਜ਼ਿਆਦਾ ਫਿਟਿੰਗ ਇਹਦੇ ਵਿੱਚ ਨਹੀਂ ਪੈਂਦੀ ਕਿਉਂਕਿ ਇਹ ਥੋੜ੍ਹਾ ਜਿਹਾ ਲੂਜ਼ ਹੁਣ ਰੱਖਣਾ ਹੁੰਦਾ, ਕਈ ਵਾਰੀ ਆਪਾਂ ਸਰਦੀਆਂ ਦੇ ਵਿੱਚ ਥੱਲੋਂ ਦੀ ਅੰਡਰ ਸ਼ਰਟ ਵਗੈਰਾ ਵੀ ਪਾਉਣੀ ਹੁੰਦੀ ਹੈ। ਉਸ ਹਿਸਾਬ ਨਾਲ ਇੱਥੋਂ ਆਪਾਂ ਫਾਲਤੂ ਕੱਪੜਾ ਜਿਹੜਾ ਥੋੜ੍ਹਾ ਥੋੜ੍ਹਾ ਕਰ ਦਾਂਗੇ ਕਟਿੰਗ। ਠੀਕ ਹੈ, ਇਹਦਾ ਮੋਢਾ ਰੱਖਣਾ ਆਪਾਂ ਜੀ ਨੌ ਤਿਆਰ। ਇਹ ਇੱਥੇ ਆ ਗਿਆ ਇਸ ਤਰੀਕੇ ਨਾਲ ਮੋਢਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜੇ ਨੌ ਮੋਢਾ ਰੱਖਣਾ, ਇੱਥੋਂ ਆਪਾਂ ਇਸ ਤਰ੍ਹਾਂ ਗਲਾਈ ਦੇ ਹਿਸਾਬ ਨਾਲ ਐਵੇਂ ਨਾਪਦੇ ਆਵਾਂਗੇ ਤੇ ਸਾਢੇ ਨੌ ਹੋਣਾ ਚਾਹੀਦਾ ਇੱਥੇ ਆ ਕੇ ਜਿੱਥੇ ਆਪਣੀ ਫਿਟਿੰਗ ਵਾਲੀ ਸਿਲਾਈ ਆਊਗੀ, ਤੇ ਸਾਢੇ ਨੌ ਪੌਣੇ ਦਸ ਹੋਣਾ ਚਾਹੀਦਾ। ਠੀਕ ਹੈ, ਜੇ ਨੌ ਮੋਢਾ ਤਾਂ ਇੱਥੋਂ ਆਪਾਂ ਹੁਣ ਚਾਰੇ ਪੱਲੇ ਕਟਿੰਗ ਕਰਾਂਗੇ। ਹੁਣ ਆਪਾਂ ਉੱਪਰਲੇ ਦੋ ਚੱਕਾਂਗੇ, ਹੇਠਾਂ ਵਾਲੇ ਦੋ ਜਿਹੜੇ ਛੱਡਾਂਗੇ ਧਿਆਨ ਨਾਲ। ਜੇ ਤੁਸੀਂ ਇਸ ਤਰ੍ਹਾਂ ਲੰਬਾਈ ਲੋਟ ਤੈਅ ਲਾਈ ਆ, ਫਿਰ ਤੁਸੀਂ ਇਹਦੇ ਕਿਤੇ ਜਿਉਂ ਚਾਰੇ ਲੜ ਇਕੱਠੇ ਤੈਅ ਕਰਕੇ ਰੱਖ ਲਏ, ਫਿਰ ਫਿਟਿੰਗ ਸਹੀ ਨਹੀਂ ਆਉਣੀ, ਆ ਸੌਰੀ ਜੀ, ਨਿਸ਼ਾਨ ਸਹੀ ਨਹੀਂ ਆਉਣੇ, ਕਟਿੰਗ ਵੀ ਨਹੀਂ ਸਹੀ ਆਉਣੀ। ਇਸ ਤਰ੍ਹਾਂ ਆਪਾਂ ਹੁਣ ਇਹਦੀ ਕਟਿੰਗ ਕਰ ਦਾਂਗੇ। ਆ ਜਿਹੜੇ ਉੱਪਰਲੇ ਦੋ ਪੱਲੇ ਆ, ਇਹਦੇ ਵਿੱਚ ਇਸ ਤਰ੍ਹਾਂ ਕਾਟ ਪਾ ਦਾਂਗੇ। ਠੀਕ ਹੈ, ਹੁਣ ਆਪਾਂ ਇੱਥੇ ਤੁਹਾਨੂੰ ਕਾਟ ਦੱਸਦੇ ਹਾਂ। ਇੱਕ ਇੰਚ ਆਪਾਂ ਇੱਕ ਦਾ ਵੀ ਤੁਸੀਂ ਇਹਦਾ ਭਾਵੇਂ ਜ਼ਿਆਦਾ ਵੱਧ ਕਰ ਲਓ, ਸਵਾ ਕਰ ਲਓ, ਕੋਈ ਗੱਲ ਨਹੀਂ, ਕਿਉਂਕਿ ਭੀੜਾ ਨਾ ਰਵੇ ਇਹਦਾ, ਖੁੱਲੇ ਦਾ ਕੋਈ ਡਰ ਨਹੀਂ ਹੁੰਦਾ ਜੀ। ਕਿਸੇ ਕੁੜਤੇ ਟਾਈਪ ਤੇ ਬਣਦੇ ਵੀ ਖੁੱਲੇ ਹੀ ਆ। ਠੀਕ ਹੈ, ਆਪ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦਿੰਦੀ, ਕੋਈ ਕਮੀਜ਼ ਕਟਿੰਗ ਕਰਨਾ ਤੁਸੀਂ ਕਢਾਈ ਵਾਲਾ, ਵਰਕ ਵਾਲਾ, ਲਾਈਨਿੰਗ ਵਾਲਾ, ਸਿੰਪਲ ਆ, ਇੰਨਾ ਤੁਸੀਂ ਅੱਧਾ ਇੰਚ ਪਿਛਲਾ ਪੱਲਾ ਵੱਧ ਰੱਖੋ, ਮੂਹਰਲਾ ਘੱਟ ਰੱਖੋ। ਲੰਬਾਈ ਮੂਹਰਲੇ ਦੀ ਪੂਰੀ ਨਾਪਣੀ ਆ, ਇਹ ਨਹੀਂ ਵੀ ਲੰਬਾਈ 'ਚ ਘੱਟ ਘੱਟ ਕਰ ਲਓ ਤੁਸੀਂ, ਫਿਰ ਤੁਸੀਂ ਜਿਹੜਾ ਗਲਾ ਨਾ ਤੁਹਾਡਾ ਪਿੱਛੇ ਨਹੀਂ ਜਾਊਗਾ। ਕਈ ਵਾਰੀ ਅਗਲਾ ਗਲਾ ਪਿੱਛੇ ਜਾਣ ਲੱਗ ਜਾਂਦਾ, ਫਿਰ ਨਹੀਂ ਪਿੱਛੇ ਜਾਂਦਾ ਜੀ, ਤੇ ਤੁਸੀਂ ਇਸ ਤਰ੍ਹਾਂ ਕਟਿੰਗ ਕਰੋਗੇ। ਠੀਕ ਆ, ਆ ਥੋੜਾ ਜਿਹਾ ਆਪਾਂ ਜਿਹੜਾ ਕਾਨ ਜਿਹਾ ਇਹਦੇ 'ਚ ਕੱਢ ਦਿੰਦੇ।
ਠੀਕ ਆ। ਆ ਦੇਖੋ, ਕਾਟ ਵੀ ਆਪਣੀ ਸਹੀ ਆਈ ਹੈ ਤੇ ਸਿਲਾਈ ਤਾਂ ਇਹਦੀ ਬਿਲਕੁਲ ਸੌਖੀ ਆ। ਹੁਣ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ ਘੇਰੇ ਦਾ ਨਿਸ਼ਾਨ, ਘੇਰੇ ਦਾ ਆਪਾਂ ਕਿਸ ਤਰ੍ਹਾਂ ਲਾਵਾਂਗੇ ਨਿਸ਼ਾਨ, ਕਿਉਂਕਿ ਕੈਮਰੇ ਦੇ ਵਿੱਚ ਪੂਰਾ ਨਹੀਂ ਦਿਸਿਆ। ਚੁਤਾਲੀ ਆਪਾਂ ਤਿਆਰ ਕਰਨਾ ਲੰਬਾਈ ਤੇ ਇਹਦੀ ਚੁਤਾਲੀ ਰਹੇਗੀ, ਇੱਥੇ ਆ ਜਾਊਗਾ ਨਿਸ਼ਾਨ। ਬਸ ਇੰਨਾ ਕੁ ਆਪਾਂ ਇਹਦੇ ਸਿਲਾਈਆਂ ਲੱਗਣੀ, ਕਿਹੜਾ ਤਰਪਾਈ ਹੋਣੀ ਹੈ ਪੈਰ ਪੈਰ ਦੀ ਆ, ਸੌਰੀ ਜੀ, ਤੇ ਐਡੀ ਕੁ ਸਿਲਾਈ ਬਸ ਆਪਣੀ, ਜਿਵੇਂ ਆਪਾਂ ਆਮ ਬਾਂਹ ਦੇ ਫੋਲਡਿੰਗ ਕਰਦੇ ਆ ਉਨੀ ਕੁ ਸਿਲਾਈ ਲੱਗੂਗੀ ਤੇ ਚਾਕ ਵੀ ਇਹਦੇ ਬਰੀਕ ਲੇੜੇ ਜਾਣਗੇ। ਠੀਕ ਆ। ਆਹ ਹੋ ਗਿਆ ਕਮੀਜ਼ ਦਾ ਆਪਣਾ ਅਗਲਾ ਪਿਛਲਾ ਪਾਸਾ ਤੇ ਗਲਾ ਤੁਹਾਨੂੰ ਮੈਂ ਬਣਾਉਣਾ ਦੱਸੂਗੀ ਕਿਵੇਂ ਬਣਾਉਂਗੀ ਇਹਦਾ ਗਲਾ ਬਿਨਾਂ ਬੁਕਰਮ ਤੋਂ। ਹੁਣ ਆਹ ਕੱਪੜਾ ਜਿਹੜਾ ਹੈਗਾ ਆਪਣਾ ਬਾਹਾਂ ਵਾਲਾ, ਬਾਂਹ ਦੀ ਲੰਬਾਈ ਹੈਗੀ ਆਪਣੀ ਦੀ ਉੱਨੀ, ਠੀਕ ਹੈ। ਇਸ ਤਰ੍ਹਾਂ ਵੀ ਤੁਸੀਂ ਇਹਨੂੰ ਦੂਹਰਾ ਕਰ ਸਕਦੇ, ਇਹਦੇ ਡਿਜ਼ਾਈਨ ਦਾ ਕੋਈ ਵੀ ਇਸ਼ੂ ਨਹੀਂ ਵੀ ਜਾਂ ਤੁਸੀਂ ਲੰਬਾ, ਆਹ ਸੌਰੀ ਜੀ, ਵੀ ਬਾਂਹ ਤੇ ਡਿਜ਼ਾਈਨ ਵੱਧ ਆ ਕਿਸੇ ਤੇ ਘੱਟ ਆ, ਜੇ ਬਾਰਡਰ ਵਾਲੀ ਹੈ ਉਸ ਹਿਸਾਬ ਨਾਲ ਕਟਿੰਗ ਕਰਨੀ ਹੈ ਤੁਸੀਂ। ਇਹਦੇ ਤੇ ਕੋਈ ਬਾਰਡਰ ਹੈ ਨਹੀਂ ਸੀ ਜੀ, ਇਹਦੇ ਡਿਜ਼ਾਈਨ ਇੱਕੋ ਜਿਹਾ ਬਣਿਆ ਸੀ ਸਾਰੇ ਤੇ, ਉਸ ਹਿਸਾਬ ਨਾਲ ਆਪਾਂ ਕਟਿੰਗ ਕਰ ਲਾਂਗੇ। ਇਹਨੂੰ ਇਸ ਤਰ੍ਹਾਂ ਮੈਂ ਲੰਬਾਈ ਲੋਟ ਦੂਹਰਾ ਕਰ ਲਿਆ, ਪਹਿਲਾਂ ਇਸ ਤਰ੍ਹਾਂ ਦੂਹਰਾ ਕਰ ਲਿਆ ਐਵੇਂ। ਹੁਣ ਆਪਾਂ ਇਹਨੂੰ ਐਵੇਂ ਮੋੜ ਕੇ ਦੋ ਬਾਹਾਂ ਦੀ ਕਟਿੰਗ ਹੋ ਜੂਗੀ। ਠੀਕ ਹੈ। ਭਾਵੇਂ ਤੁਸੀਂ ਮੋਢਾ ਇੱਧਰਲੀ ਸਾਈਡ ਰੱਖ ਲਓ, ਭਾਵੇਂ ਉੱਧਰਲੀ ਸਾਈਡ ਰੱਖ ਲਓ, ਆਪਾਂ ਦਿਖਾ ਦਿੰਨੇ ਤੁਹਾਨੂੰ ਐਵੇਂ ਕਰਕੇ। ਮੋਢਾ ਰੱਖਣਾ ਆਪਾਂ ਇਹਦਾ ਨੌ ਤਿਆਰ, ਥੋੜਾ ਜਿਹਾ ਹੋਰ ਇੱਧਰ ਨੂੰ ਕਰ ਲਈਏ। ਠੀਕ ਹੈ ਜੀ, ਨੌ ਤਿਆਰ ਥੋੜਾ ਜਿਹਾ ਆਪਾਂ ਵਿੱਚ ਦੇ ਦਾਂਗੇ। ਤੇ ਬਾਂਹ ਦੀ ਲੰਬਾਈ ਰੱਖਣੀ ਆਪਾਂ ਉੱਨੀ ਇੰਚ ਰੱਖਣੀ ਹੈ ਤਿਆਰ, ਤੇ ਥੋੜੀ ਜਿਹੀ ਆਪਾਂ ਵੱਧ ਰੱਖ ਲੈਂਦੇ, ਥੋੜਾ ਜਿਹਾ ਕੱਪੜਾ ਜ਼ਿਆਦਾ ਹੀ ਹੈ, ਨਹੀਂ ਸਾਰੀ ਰੱਖ ਦਿੰਨੇ ਆਪਾਂ। ਤੇ ਮੂਹਰੀ ਹੈਗੀ ਆਪਣੀ ਸਾਢੇ ਚਾਰ ਪੌਣੇ ਪੰਜ ਤੇ ਆਪਾਂ ਰੱਖਾਂਗੇ ਛੇ। ਠੀਕ ਹੈ ਜੀ, ਛੇ ਤੋਂ ਆਪਾਂ ਇੱਥੇ ਨਿਸ਼ਾਨ ਲਾ ਲਾਂਗੇ, ਕਿਉਂਕਿ ਇਹ ਜ਼ਿਆਦਾ ਖੁੱਲੀ ਬਾਂਹ ਆਪਾਂ ਨਹੀਂ ਬਣਾਉਣੀ, ਕਿਉਂਕਿ ਕੱਪੜਾ ਇਹ ਵਧਣ ਵਾਲਾ ਹੁੰਦਾ। ਇੱਥੋਂ ਆਪਾਂ ਇਹਦੀ ਕਟਿੰਗ ਕਰ ਦਾਂਗੇ ਇੱਕ ਵਾਰੀ। ਇੱਥੋਂ ਸਿੱਧੀ। ਹੁਣ ਮੈਂ ਤੁਹਾਨੂੰ ਮੋਢੇ ਦੀ ਕਾਟ ਪਾਉਣੀ ਦੱਸ ਦਿੰਨੀ ਹਾਂ। ਬਾਂਹ ਜਿਵੇਂ ਆਪਾਂ ਆਮ ਬਾਂਹ ਕਟਿੰਗ ਕਰਦੇ ਹਾਂ ਉਸੇ ਤਰ੍ਹਾਂ ਹੀ ਕਟਿੰਗ ਹੋਊਗੀ। ਇੱਥੋਂ ਥੋੜਾ ਜਿਹਾ ਕੱਪੜਾ ਆਪਾਂ ਛੱਡ ਕੇ ਐਵੇਂ ਤੇ ਢਾਈ ਇੰਚ ਤੇ ਨਿਸ਼ਾਨ ਇਸ ਤਰ੍ਹਾਂ ਲਾ ਲਾਂਗੇ। ਠੀਕ ਹੈ, ਬਹੁਤ ਹੀ ਸੌਖਾ ਤਰੀਕਾ।
ਫਾਲਤੂ ਕੱਪੜਾ ਨਾਲੇ ਨਿਕਲ ਗਿਆ ਉੱਪਰ। ਸੈਂਟਰ ਚ ਲਾ ਲਿਆ ਟਾਕਾ। ਉਤਲੇ ਜਿਹੜੇ ਦੋ ਪੱਲੇ ਚੱਕ ਕੇ ਤੁਸੀਂ ਇਸ ਤਰ੍ਹਾਂ ਬਾਂਹ ਦੀ ਹੈ ਜਿਹੜੀ ਕਾਟ ਪਾ ਲਓ। ਦੋਨੇ ਬਾਹਾਂ ਤੁਹਾਡੀਆਂ ਸਿੱਧੀਆਂ ਹੋਣੀਆਂ ਚਾਹੀਦੀਆਂ ਜਾਂ ਦੋਨੇ ਪੁੱਠੀਆਂ ਹੋਣੀਆਂ ਚਾਹੀਦੀਆਂ, ਫਿਰ ਤੁਸੀਂ ਆ ਉੱਪਰਲੇ ਦੋ ਪੱਲੇ ਚੱਕ ਕੇ ਕਾਟ ਪਾਓਗੇ ਤਾਂ ਸਹੀ ਆਊਗੀ ਬਿਲਕੁਲ। ਇੱਥੋਂ ਆਪਾਂ ਬੰਦ ਤੋਂ ਮੂਹਰੋਂ ਕਟਿੰਗ ਕਰ ਦਿੰਨੇ। ਠੀਕ ਹੈ ਜੀ, ਇਹ ਹੋ ਗਿਆ ਆਪਣਾ ਤੋਲ ਵਾਲਾ ਸੂਟ, ਕਮੀਜ਼ ਦੀ ਕਟਿੰਗ ਤੋਲ ਵਾਲੇ ਦੀ, ਵੂਲਣ ਵਾਲੇ ਦੀ ਜੀ। ਠੀਕ ਹੈ, ਇਹ ਵਧਮਾ ਕੱਪੜਾ ਹੁੰਦਾ, ਇਸ ਤਰ੍ਹਾਂ ਸਟ੍ਰੈਚੇਬਲ ਹੁੰਦਾ। ਦੇਖੋ ਤੁਸੀਂ, ਇਸ ਤਰ੍ਹਾਂ ਜਿਵੇਂ ਆਪਣੇ ਸਵੈਟਰਾਂ ਕੋਟੀਆਂ ਦੀ ਬੁਣਤੀ ਹੁੰਦੀ ਹੈ, ਉਸ ਤਰ੍ਹਾਂ ਹੁੰਦਾ। ਠੀਕ ਹੈ, ਆ ਬਾਹਾਂ ਹੋ ਗਿਆ, ਆ ਕਮੀਜ਼ ਹੋ ਗਿਆ। ਠੀਕ ਹੈ ਜੀ। ਜੇ ਤੁਹਾਨੂੰ ਕੋਈ ਵੀ ਕਟਿੰਗ ਸਟਿਚਿੰਗ ਤੁਸੀਂ ਪੁੱਛਣੀ ਚਾਹੁੰਦੇ ਹੋ, ਪੁੱਛ ਸਕਦੇ ਹੋ ਕਮੈਂਟ ਕਰਕੇ, ਆਪਾਂ ਜ਼ਰੂਰ ਰਿਪਲਾਈ ਦੇਵਾਂਗੇ। ਇੰਸਟਾਗ੍ਰਾਮ ਆਈਡੀ ਹੈਗੀ Jaspreet Punjabi boutique, ਉੱਥੇ ਵੀ ਤੁਸੀਂ ਗੱਲ ਕਰ ਸਕਦੇ ਹੋ ਜੇ ਕੁਝ ਪੁੱਛਣਾ ਚਾਹੁੰਦੇ ਹੋ ਭੈਣਾਂ ਮੇਰੀਆਂ। ਠੀਕ ਹੈ ਜੀ, ਮੇਰੀ ਕਟਿੰਗ ਤੁਹਾਨੂੰ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹ ਹੈਗੀ ਆਪਣੇ ਵੂਲਣ ਵਾਲੇ ਸੂਟ ਦੀ ਕਮੀਜ਼ ਦੀ ਕਟਿੰਗ। ਇਹਦਾ ਆਪਾਂ ਗਲਾ ਵੀ ਬਣਾ ਕੇ ਦਿਖਾਵਾਂਗੇ ਤੁਹਾਨੂੰ।